ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਬੰਦਾ ਜਿਹੋ ਜਿਹਾ ਆਪ ਹੁੰਦਾ ਹੈ, ਜਿਸ ਖਿੱਤੇ ਨੂੰ ਜਾਂ ਜਿਸ ਬਰਾਦਰੀ ਨੂੰ ਬਿਲੋਂਗ ਕਰਦਾ, ਉਹੋ ਜਿਹੀਆਂ ਹੀ ਸਾਂਝਾਂ ਹੁੰਦੀਆਂ ਨੇ। ਸੋ ਮੈਂ ਕਿਉਂਕਿ ਆਪ ਤੇ ਝੋਨਾ ਰਹਿਤ ਕੀਤਾ ਹੋਇਆ ਕੰਮ, ਤੇ ਮੈਂ ਇਹਨਾਂ ਦਿਨਾਂ 'ਚ ਜਦੋਂ ਸਾਰੇ ਜੱਟ ਬਿਲਕੁਲ ਜ਼ਿਮੀਂਦਾਰ ਜਿਹੜੇ ਜ਼ਿਮੀਂਦਾਰਾ ਕਰਦੇ ਨੇ ਉਹ ਫੁੱਲ ਬਿਜ਼ੀ ਹੁੰਦੇ ਨੇ, ਮੈਂ ਇਸ ਵੇਲੇ ਵਿਹਲਾ ਫਿਰ ਰਿਹਾ। ਮੇਰੇ ਵੀ ਟੈਨਸ਼ਨ ਥੋੜ੍ਹੀ ਹੈਗੀ ਵੀ ਮੈਂ ਜੋ ਲਾਉਣਾ ਉਹਦੀ ਤਿਆਰੀ ਕਰਾਂ, ਪਰ ਉਹ ਕੋਈ ਇੰਨਾ ਕੱਦੂ ਕਰ ਜੇ ਕਰਨੀ, ਉਹ ਟੋਟਲੀ ਆਊਟਸੋਰਸ ਹੋ ਜਾਂਦਾ ਸਾਰਾ ਕੁਛ। ਜੋ ਮੈਂ ਲਾਉਣਾ ਆ ਮੱਕੀ, ਉਹ ਆਪੇ ਟਰੈਕਟਰ ਨਾਲ ਆ ਕੇ। ਤੇ ਮੈਂ ਤੁਹਾਨੂੰ ਤਾਂ ਅੱਜ ਤੁਹਾਡੇ ਨਾਲ ਰੂਬਰੂ ਹੋ ਰਿਹਾ। ਮੈਂ ਅੱਜ ਆਪਣੇ ਨਾਨਕਿਆਂ ਦੀ ਮੋਟਰ ਤੇ ਪੈਲੀ ਤੇ ਆ ਗਿਆ, ਤੇ ਸਾਡੇ ਮਾਮਾ ਜੀ ਜਿਹੜੇ ਉਹ ਮੇਰੀ ਇੰਸਪੀਰੇਸ਼ਨ ਸੀਗੇ ਜਦੋਂ ਮੈਂ ਬਾਕੀ ਸਾਰੀਆਂ ਚੀਜ਼ਾਂ ਛੱਡੀਆਂ ਨਾ, ਪ੍ਰੋਫੈਸ਼ਨ ਹੋਰ ਚੀਜ਼ਾਂ ਜੇ ਪੂਰੀ ਤਰ੍ਹਾਂ ਨਹੀਂ ਛੱਡੀਆਂ, ਪਰ ਮੈਂ ਜਦੋਂ ਮਤਲਬ ਖੇਤੀ ਵੱਲ ਆਇਆ ਤੇ ਮੇਰੀ ਗਾਈਡੈਂਸ ਜਿਹੜੀ ਉਹ ਮੇਜਰ ਮਾਮਾ ਜੀ ਤੋਂ ਰਹੀ। ਤੇ ਬੜੇ ਸ਼ੌਂਕ ਨਾਲ ਖੇਤੀ ਕਰਦੇ ਨੇ, ਬਹੁਤ ਸ਼ੌਂਕ ਨਾਲ, ਹਰ ਇੱਕ ਚੀਜ਼ ਐਨ ਬਿਲਕੁਲ। ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣਾ, ਆਹ ਸੁਹਾਗਾ ਆ ਜੀ, ਤੇ ਇਹ ਐਂ ਜਿਵੇਂ ਹੁਣੇ ਬਣਾ ਕੇ ਲਿਆਂਦਾ ਹੁੰਦਾ। ਤੇ ਮੈਨੂੰ ਅੱਜ ਇਹਨਾਂ ਦੱਸਿਆ ਵੀ ਤੀਹ ਸਾਲ ਹੋ ਗਏ ਇਸ ਸੁਹਾਗੇ ਨੂੰ। ਤੇ ਤੁਸੀਂ ਇਹ ਵੇਖੋ, ਆਹ ਵੀ ਕੰਨ ਜਿਹਾ ਨਹੀਂ ਇਹਦਾ, ਸਰੀਆ ਜਿਹਾ ਨਹੀਂ ਹਿੱਲਿਆ ਕਿਤੇ। ਇੰਨੇ ਸ਼ੌਂਕ ਨਾਲ ਵਾਹੀ ਕਰਦੇ ਨੇ। ਅੱਛਾ, ਫਿਰ ਆਪਾਂ ਚੀਜ਼ ਕੋ ਬਣਾ ਬਣਾ ਲਈ ਨਾ, ਉਹਨੂੰ ਮੁੜ ਕੇ ਠੀਕ ਹੈ ਵੀ ਲਵਾ ਲਈ ਇੱਕ ਵਾਰ। ਆ ਇਹਨਾਂ ਪਾਈਪਲਾਈਨ ਪਾਈ ਹੋਈ ਹੈ, ਇੱਕ ਆਹ ਮੋਟਰ ਹੈ, ਇੱਕ ਉਹ ਸਾਹਮਣੇ ਜਿਹੜਾ ਤੁਹਾਨੂੰ ਦਿਖ ਰਿਹਾ ਆਹ ਮੋਟਰ ਹੈ ਦੂਜੀ। ਦੋ ਕਨੈ ਦੋ ਮੋਟਰਾਂ ਨੇ ਤੇ ਪਾਈਪਲਾਈਨ ਟੋਟਲ ਪਈ ਹੋਈ ਹੈ। ਤੇ ਮੈਂ ਇੰਨੀ ਲਿਸ਼ਕਦੀ ਇਹਨੂੰ ਪਈ ਨੂੰ ਚਿਰ ਹੋ ਗਿਆ, ਕਦੀ ਨਹੀਂ ਵੇਖੀ। ਆਹ ਪਨੀਰੀ ਐਨ ਇੱਕ ਸਾਰ ਸਾਫ ਸੁਥਰੀ ਮੋਟਰ, ਤੇ ਬੰਦਿਆਂ ਕੋਲੋਂ ਕੰਮ ਕਰਾਉਣਾ ਤੇ ਤਾਂ ਵੀ ਇੰਨੀ ਸਫਾਈ ਰੱਖਣੀ। ਤੁਸੀਂ ਆਹ ਵੇਖੋ ਵੀ ਘਾਹ ਵਾਲੀ ਸਪਰੇਅ ਵੱਟਾਂ ਤੇ। ਤੇ ਸਾਡੇ ਤਾਂ ਬੰਦੇ ਇਹੋ ਜਿਹੇ ਆ ਕਈ ਵੀ ਵੀਹ ਵੀਹ ਸਾਲ ਹੋ ਗਏ ਵੱਟਾਂ ਨੂੰ ਛੇੜ ਕੇ ਵੀ ਨਹੀਂ ਵੇਖਿਆ, ਘਾਹ ਹੋ ਗਿਆ, ਬੂਟੀ ਹੋ ਗਈ, ਆਪੇ ਗਲ ਗਈ, ਅਗਲੇ ਸੀਜ਼ਨ ਵਾਲੀ ਆ ਗਈ। ਉਹ ਤੁਰੇ ਫਿਰਦੇ ਆ ਵੇਖੋ, ਬੰਦਿਆਂ ਦੇ ਸਿਰ ਤੇ ਇਹਨਾਂ ਚੜ੍ਹ ਕੇ ਰਹਿਣਾ ਮਾਮਾ ਜੀ ਨੇ।
ਤੇ ਟੋਟਲ ਹਰ ਇੱਕ ਚੀਜ਼ ਆਪ ਐਨ ਸ਼ੌਂਕ ਨਾਲ। ਉਹ ਪਿੱਛੇ ਨਹਿਰ ਵੀ ਲੱਗਦੀ ਹੈ। ਆ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਅਸਥਾਨ ਹੈ ਅਚਲ ਸਾਹਿਬ, ਜਿਹੜਾ ਬਟਾਲੇ ਦੇ ਬਿਲਕੁਲ ਨਾਲ ਆ, ਕੰਧ ਨਾਲ ਸਾਂਝੀ ਜ਼ਮੀਨ ਹੈ। ਸਾਡੇ ਮਾਮਾ ਜੀ ਹੁਣਾਂ ਆਉਂਦੇ ਆ ਵੀ ਸ਼ੌਂਕ ਨਾਲ ਹਰ ਇੱਕ ਚੀਜ਼, ਜਿਵੇਂ ਆਪਾਂ ਬਿਜ਼ਨਸ ਕਰਦੇ ਆ ਜਾਂ ਕੁਝ ਵੀ ਰੱਖਦੇ ਆ ਚੀਜ਼, ਇਹ ਆਪਣੀ ਪੈਲੀ ਨੂੰ ਸ਼ੌਂਕ ਨਾਲ ਰੱਖਦੇ ਆ। ਆਪਾਂ ਗੱਡੀਆਂ ਰੱਖਦੇ ਆ ਚੰਡ ਕੇ ਐਨ ਲਸ਼ਕਾ ਕੇ। ਤੁਸੀਂ ਆਹ ਵੇਖੋ, ਮੈਂ ਨਾ ਵੀ ਇੰਨੀ ਸਫਾਈ ਮੈਨੂੰ ਕਦੀ ਨਹੀਂ ਪੈਲੀ 'ਚ, ਮੈਂ ਜਦੋਂ ਵੀ ਆਉਣਾ ਨਾ ਉਦੋਂ ਮੈਂ ਵੇਖ ਵੀ ਐ ਨੁੱਕਰਾਂ ਕੱਢੀਆਂ ਹੁੰਦੀਆਂ ਇਹਨਾਂ ਨੇ, ਕੋਈ ਬੂਟੀ ਨਹੀਂ ਵਾਧੂ, ਕੋਈ ਕੁਛ ਨਹੀਂ, ਮਾੜਾ ਮੋਟਾ ਵੀ ਲੱਗੇ ਉਸੇ ਵੇਲੇ ਵਾਹ ਕੇ ਨਾ ਐ ਸੈੱਟ ਕਰ ਦੇਣੀ।